ਬੋਲੇ ਸੋ ਨਿਹਾਲ। ਪੰਥ ਕੀ, ਪੰਥ ਕੀ, ਦੇਗ ਤੇਗ, ਦੇਗ ਤੇਗ, ਝੂਲਤੇ ਨਿਸ਼ਾਨ ਰਹੇ।
ਪੰਜਾਬ ਦੇ ਵਿੱਚ ਨਵੇਂ ਸ਼੍ਰੋਮਣੀ Akali Dal ਦੇ ਪ੍ਰਧਾਨ ਦੀ ਚੋਣ ਹੋ ਗਈ ਹੈ। ਸ਼੍ਰੀ ਅਕਾਲ ਤਖ਼ਤ ਸਾਹਿਬ ਦੇ ਸਾਬਕਾ ਜਥੇਦਾਰ giani harpreet singh ਨੂੰ ਨਵੇਂ ਸ਼੍ਰੋਮਣੀ Akali Dal ਦਾ ਪ੍ਰਧਾਨ ਚੁਣਿਆ ਗਿਆ ਹੈ। ਸ਼੍ਰੀ ਅਕਾਲ ਤਖ਼ਤ ਸਾਹਿਬ ਦੇ ਵੱਲੋਂ 2 ਦਸੰਬਰ 2024 ਨੂੰ 7 ਮੈਂਬਰਾਂ ਦੀ ਕਮੇਟੀ ਬਣਾਈ ਗਈ ਸੀ। ਇਸ ਕਮੇਟੀ ਦੇ 2 ਮੈਂਬਰ ਪਿੱਛੇ ਹਟ ਗਏ ਸਨ। ਅਜਿਹੇ ਦੇ ਵਿੱਚ 5 ਮੈਂਬਰਾਂ ਦੀ ਕਮੇਟੀ ਬਚੀ ਸੀ। ਅੱਜ 5 ਮੈਂਬਰੀ ਕਮੇਟੀ ਨੇ giani harpreet singh ਨੂੰ ਨਵੇਂ Akali Dal ਦਾ ਪ੍ਰਧਾਨ ਚੁਣਿਆ ਹੈ। ਅਜਿਹੀ ਸਥਿਤੀ ਦੇ ਵਿੱਚ ਸ਼੍ਰੋਮਣੀ Akali Dal ਨੂੰ ਵੱਡਾ ਝਟਕਾ ਲੱਗਿਆ ਹੈ। ਸ਼੍ਰੋਮਣੀ Akali Dal ਪਾਰਟੀ ਪੰਜਾਬ ਦੇ ਵਿੱਚ 105 ਸਾਲ ਪੁਰਾਣੀ ਹੈ। ਨਵੇਂ Akali Dal ਦੇ ਵਿੱਚ 15 ਲੱਖ ਤੋਂ ਵੱਧ ਮੈਂਬਰ ਭਰਤੀ ਕੀਤੇ ਗਏ ਨੇ। ਹੁਣ ਨਵੇਂ Akali Dal ਦਾ ਪਹਿਲਾ ਪ੍ਰਧਾਨ giani harpreet singh ਨੂੰ ਚੁਣਿਆ ਗਿਆ ਹੈ। giani harpreet singh ਤਖਤ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ ਰਹਿ ਚੁੱਕੇ ਨੇ। ਉਹ ਸ਼੍ਰੀ ਅਕਾਲ ਤਖ਼ਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਵੀ ਰਹਿ ਚੁੱਕੇ ਨੇ। giani harpreet singh ਤਖਤ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ ਵੀ ਰਹਿ ਚੁੱਕੇ ਨੇ। ਉਹ ਸ਼੍ਰੀ ਅਕਾਲ ਤਖ਼ਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਵੀ ਰਹਿ ਚੁੱਕੇ ਨੇ। giani harpreet singh ਦਾ ਜਨਮ ਪੰਜਾਬ ਦੇ ਸ਼੍ਰੀ ਮੁਕਤਸਰ ਸਾਹਿਬ ਜ਼ਿਲ੍ਹੇ ਦੇ ਵਿੱਚ ਹੋਇਆ ਤੇ ਉਹਨਾਂ ਦੇ ਪਿਤਾ ਪਿੰਡ ਦੇ ਗ੍ਰੰਥੀ ਸੀ। Harpreet Singh ਨੇ ਗੁਰੂ ਕਾਸ਼ੀ ਗੁਰਮਤਿ ਸੰਸਥਾ ਤੋਂ ਗ੍ਰੈਜੂਏਸ਼ਨ ਕੀਤੀ ਹੈ ਤੇ ਉਹਨਾਂ ਨੇ ਪੰਜਾਬ ਯੂਨੀਵਰਸਿਟੀ ਤੋਂ ਧਾਰਮਿਕ ਅਧਿਐਨ ਦੇ ਵਿੱਚ ਪੀਜੀ ਦੀ ਡਿਗਰੀ ਹਾਸਲ ਵੀ ਕੀਤੀ ਹੋਈ ਹੈ। Harpreet Singh 1997 ਦੇ ਵਿੱਚ ਸ਼੍ਰੋਮਣੀ ਕਮੇਟੀ ਵਿੱਚ ਪ੍ਰਚਾਰਕ ਵਜੋਂ ਸ਼ਾਮਲ ਹੋਏ ਸੀ। ਉਹਨਾਂ ਨੂੰ 1999 ਦੇ ਵਿੱਚ ਸ਼੍ਰੀ ਮੁਕਤਸਰ ਸਾਹਿਬ ਦੇ ਦਰਬਾਰ ਸਾਹਿਬ ਦਾ ਹੈੱਡ ਗ੍ਰੰਥੀ ਬਣਾਇਆ ਗਿਆ ਸੀ। ਅਪ੍ਰੈਲ 2017 ਦੇ ਵਿੱਚ ਸ਼੍ਰੋਮਣੀ ਕਮੇਟੀ ਨੇ ਉਹਨਾਂ ਨੂੰ ਤਲਵੰਡੀ ਸਾਬੋ ਬਠਿੰਡਾ ਸਥਿਤ ਤਖਤ ਸ੍ਰੀ ਦਮਦਮਾ ਸਾਹਿਬ ਦਾ ਜਥੇਦਾਰ ਨਿਯੁਕਤ ਕੀਤਾ ਸੀ। ਅਕਤੂਬਰ 2018 ਦੇ ਵਿੱਚ giani harpreet singh ਨੂੰ ਅਕਾਲ ਤਖਤ ਦਾ ਕਾਰਜਕਾਰੀ ਜਥੇਦਾਰ ਨਿਯੁਕਤ ਕੀਤਾ ਗਿਆ ਸੀ।
ਬੋਲੇ ਸੋ ਨਿਹਾਲ। ਪੰਥ ਕੀ, ਪੰਥ ਕੀ, ਦੇਗ ਤੇਗ, ਦੇਗ ਤੇਗ, ਝੂਲਤੇ ਨਿਸ਼ਾਨ ਰਹੇ।
ਪੰਜਾਬ ਦੇ ਵਿੱਚ ਨਵੇਂ ਸ਼੍ਰੋਮਣੀ Akali Dal ਦੇ ਪ੍ਰਧਾਨ ਦੀ ਚੋਣ ਹੋ ਗਈ ਹੈ। ਸ਼੍ਰੀ ਅਕਾਲ ਤਖ਼ਤ ਸਾਹਿਬ ਦੇ ਸਾਬਕਾ ਜਥੇਦਾਰ giani harpreet singh ਨੂੰ ਨਵੇਂ ਸ਼੍ਰੋਮਣੀ Akali Dal ਦਾ ਪ੍ਰਧਾਨ ਚੁਣਿਆ ਗਿਆ ਹੈ। ਸ਼੍ਰੀ ਅਕਾਲ ਤਖ਼ਤ ਸਾਹਿਬ ਦੇ ਵੱਲੋਂ 2 ਦਸੰਬਰ 2024 ਨੂੰ 7 ਮੈਂਬਰਾਂ ਦੀ ਕਮੇਟੀ ਬਣਾਈ ਗਈ ਸੀ। ਇਸ ਕਮੇਟੀ ਦੇ 2 ਮੈਂਬਰ ਪਿੱਛੇ ਹਟ ਗਏ ਸਨ। ਅਜਿਹੇ ਦੇ ਵਿੱਚ 5 ਮੈਂਬਰਾਂ ਦੀ ਕਮੇਟੀ ਬਚੀ ਸੀ। ਅੱਜ 5 ਮੈਂਬਰੀ ਕਮੇਟੀ ਨੇ giani harpreet singh ਨੂੰ ਨਵੇਂ Akali Dal ਦਾ ਪ੍ਰਧਾਨ ਚੁਣਿਆ ਹੈ। ਅਜਿਹੀ ਸਥਿਤੀ ਦੇ ਵਿੱਚ ਸ਼੍ਰੋਮਣੀ Akali Dal ਨੂੰ ਵੱਡਾ ਝਟਕਾ ਲੱਗਿਆ ਹੈ। ਸ਼੍ਰੋਮਣੀ Akali Dal ਪਾਰਟੀ ਪੰਜਾਬ ਦੇ ਵਿੱਚ 105 ਸਾਲ ਪੁਰਾਣੀ ਹੈ। ਨਵੇਂ Akali Dal ਦੇ ਵਿੱਚ 15 ਲੱਖ ਤੋਂ ਵੱਧ ਮੈਂਬਰ ਭਰਤੀ ਕੀਤੇ ਗਏ ਨੇ।
ਹੁਣ ਨਵੇਂ Akali Dal ਦਾ ਪਹਿਲਾ ਪ੍ਰਧਾਨ giani harpreet singh ਨੂੰ ਚੁਣਿਆ ਗਿਆ ਹੈ। giani harpreet singh ਤਖਤ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ ਰਹਿ ਚੁੱਕੇ ਨੇ। ਉਹ ਸ਼੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਵੀ ਰਹਿ ਚੁੱਕੇ ਨੇ। giani harpreet singh ਤਖਤ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ ਵੀ ਰਹਿ ਚੁੱਕੇ ਨੇ। ਉਹ ਸ਼੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਵੀ ਰਹਿ ਚੁੱਕੇ ਨੇ। giani harpreet singh ਦਾ ਜਨਮ ਪੰਜਾਬ ਦੇ ਸ਼੍ਰੀ ਮੁਕਤਸਰ ਸਾਹਿਬ ਜ਼ਿਲ੍ਹੇ ਦੇ ਵਿੱਚ ਹੋਇਆ ਤੇ ਉਹਨਾਂ ਦੇ ਪਿਤਾ ਪਿੰਡ ਦੇ ਗ੍ਰੰਥੀ ਸੀ। Harpreet Singh ਨੇ ਗੁਰਕਾਸ਼ੀ ਗੁਰਮਤਿ ਸੰਸਥਾ ਤੋਂ ਗ੍ਰੈਜੂਏਸ਼ਨ ਕੀਤੀ ਹੈ ਤੇ ਉਹਨਾਂ ਨੇ ਪੰਜਾਬ ਯੂਨੀਵਰਸਿਟੀ ਤੋਂ ਧਾਰਮਿਕ ਅਧਿਐਨ ਦੇ ਵਿੱਚ ਪੀਜੀ ਦੀ ਡਿਗਰੀ ਹਾਸਲ ਵੀ ਕੀਤੀ ਹੋਈ ਹੈ। Harpreet Singh 1997 ਦੇ ਵਿੱਚ ਸ਼੍ਰੋਮਣੀ ਕਮੇਟੀ ਵਿੱਚ ਪ੍ਰਚਾਰਕ ਵਜੋਂ ਸ਼ਾਮਲ ਹੋਏ ਸੀ। ਉਹਨਾਂ ਨੂੰ 1999 ਦੇ ਵਿੱਚ ਸ਼੍ਰੀ ਮੁਕਤਸਰ ਸਾਹਿਬ ਦੇ ਦਰਬਾਰ ਸਾਹਿਬ ਦਾ ਹੈੱਡ ਗ੍ਰੰਥੀ ਬਣਾਇਆ ਗਿਆ ਸੀ। ਅਪ੍ਰੈਲ 2017 ਦੇ ਵਿੱਚ ਸ਼੍ਰੋਮਣੀ ਕਮੇਟੀ ਨੇ ਉਹਨਾਂ ਨੂੰ ਤਲਵੰਡੀ ਸਾਬੋ ਬਠਿੰਡਾ ਸਥਿਤ ਤਖਤ ਸ੍ਰੀ ਦਮਦਮਾ ਸਾਹਿਬ ਦਾ ਜਥੇਦਾਰ ਨਿਯੁਕਤ ਕੀਤਾ ਸੀ। ਅਕਤੂਬਰ 2018 ਦੇ ਵਿੱਚ giani harpreet singh ਨੂੰ ਅਕਾਲ ਤਖਤ ਦਾ ਕਾਰਜਕਾਰੀ ਜਥੇਦਾਰ ਨਿਯੁਕਤ ਕੀਤਾ ਗਿਆ ਸੀ।